ਆਪ ਵੇਖਦੇ ਹੋ ਕਿ ਭੰਵਰਾ ਹਰ ਫੁੱਲ ਦੀ ਸੁਗੰਧੀ ਮਾਣਨ ਦਾ ਯਤਨ ਕਰ ਰਿਹਾ ਹੈ। ਜਿਹੜਾ ਫੁੱਲ ਵੇਖਦਾ ਹੈ, ਉਸੇ ਤੇ ਬੈਠ ਕੇ ਸੁਗੰਧੀ ਮਾਣਦਾ ਹੈ। ਪਰ ਇੱਕ ਚੰਪਾ ਦਾ ਫੁੱਲ ਹੈ ਜਿਹਦੇ ਉੱਪਰ ਭੰਵਰਾ ਨਹੀਂ ਬੈਠਦਾ। ਸਤਪੁਰਸ਼ਾਂ ਨੇ ਜਦੋਂ ਇਹ ਵੇਖਿਆ ਕਿ ਭੰਵਰਾ ਸਾਰਿਆਂ ਹੀ ਫੁੱਲਾਂ ਤੇ ਰਸ ਮਾਣ ਰਿਹਾ ਹੈ, ਕਦੀ ਕਿਸੇ ਫੁੱਲ ਤੇ ਜਾ ਬੈਠਦਾ ਹੈ, ਕਦੀ ਕਿਸੇ ਫੁੱਲ ਤੇ ਜਾ ਬੈਠਦਾ ਹੈ, ਕਦੀ ਕਿਸੇ ਤੇ ਜਾ ਬੈਠਦਾ ਹੈ, ਤਾਂ ਮਹਾਂਪੁਰਖਾਂ ਨੇ, ਸਤਪੁਰਸ਼ਾਂ ਨੇ ਚੰਪਾ ਨੂੰ ਤਾਅਨਾ ਮਾਰਿਆ ਕਿ ਚੰਪਾ ਤੁਝ ਮੇਂ ਤੀਨ ਗੁਣ, ਰੂਪ ਰੰਗ ਅਰ ਬਾਸ, ਵੋ ਔਗਣ ਕਿਆ ਤੁਝ ਮੇਂ ਜੋ ਭੰਵਰ ਨਾ ਬੈਠੇ ਪਾਸ। ਤੇਰੇ ਵਿੱਚ ਕੀ ਔਗਣ ਹੈ ਜੋ ਭੰਵਰਾ ਤੇਰੇ ਕੋਲ ਨਹੀਂ ਆ ਕੇ ਬੈਠਦਾ? ਤਾਂ ਚੰਪਾ ਨੇ, ਚਮੇਲੀ ਦੇ ਫੁੱਲ ਨੇ ਆਖਿਆ, ਭਈ ਅਵਗੁਣ ਮੇਰੇ ਵਿੱਚ ਨਹੀਂ ਹੈ, ਅਵਗੁਣ ਭੰਵਰੇ ਵਿੱਚ ਹੈ, ਕਿਉਂਕਿ ਉਹ ਹਰਜਾਈ ਹੈ, ਉਹਦਾ ਕਿਸੇ ਇੱਕ ਤੇ ਭਰੋਸਾ ਨਹੀਂ। ਰਸੀਆ ਮੁਝ ਮੇਂ ਤੀਨ ਗੁਣ, ਚੰਪਾ ਜਵਾਬ ਦੇ ਰਹੀ ਹੈ, ਰਸੀਆ ਮੁਝ ਮੇਂ ਤੀਨ ਗੁਣ, ਰੂਪ ਰੰਗ ਅਰ ਬਾਸ, ਜਗ੍ਹਾ ਜਗ੍ਹਾ ਕੇ ਮੀਤ ਕੋ ਕੌਣ ਬਿਠਾਵੇ ਪਾਸ। ਜਿਹੜਾ ਥਾਂ ਥਾਂ ਤੇ ਭਟਕਦਾ ਫਿਰਦਾ ਹੈ, ਪਤਾ ਨਹੀਂ ਉਧਰੋਂ ਕੁਝ ਮਿਲ ਜਾਏਗਾ, ਇਧਰੋਂ ਮਿਲ ਜਾਏਗਾ। ਓ ਗੁਰੂ ਕੇ ਸਿੱਖ, ਜੇ ਤੈਨੂੰ ਗੁਰੂ ਗ੍ਰੰਥ ਸਾਹਿਬ ਨੇ ਕੁਝ ਨਹੀਂ ਦਿੱਤਾ ਤਾਂ ਹੋਰ ਕਿਤੋਂ ਤੈਨੂੰ ਕੀ ਮਿਲ ਜਾਵੇਗਾ? ਤੇਰਾ ਗੁਰੂ ਤੇ ਭਰੋਸਾ ਹੋਵੇ। ਜਿਵੇਂ ਮੁਸਲਮਾਨ ਲਈ ਮੱਕੇ ਤੋਂ ਪਰੇ ਕੋਈ ਚੀਜ਼ ਨਹੀਂ, ਗੁਰੂ ਕੇ ਸਿੱਖ ਲਈ ਗੁਰੂ ਗ੍ਰੰਥ ਸਾਹਿਬ ਤੋਂ ਵੱਧ ਅੱਗੇ ਹੋਰ ਕੁਝ ਨਹੀਂ ਹੈ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਇਸ ਲਈ ਚੰਪਾ ਨੇ ਜਵਾਬ ਦਿੱਤਾ ਕਿ ਮੁਝ ਮੇਂ ਤੀਨ ਗੁਣ, ਰੂਪ ਰੰਗ ਅਰ ਬਾਸ, ਜਗ੍ਹਾ ਜਗ੍ਹਾ ਕੇ ਮੀਤ ਕੋ ਕੌਣ ਬਿਠਾਵੇ ਪਾਸ। ਜਿਹੜਾ ਥਾਂ ਥਾਂ ਤੇ ਭਟਕਦਾ ਫਿਰਦਾ ਹੈ, ਭਾਈ, ਉਹਦੀ ਅੰਤ ਵੇਲੇ ਕੌਣ ਸਹਾਇਤਾ ਕਰੇਗਾ? ਭਾਵ ਕੋਈ ਵੀ ਨਹੀਂ ਕਰਨ ਵਾਲਾ। ਇਸ ਲਈ ਬਾਬਾ ਫਰੀਦ ਕਹਿੰਦੇ ਹਨ, ਪਿਛਲੀ ਰਾਤ ਨੂੰ ਜਾਗ ਕੇ ਇਸ਼ਨਾਨ ਕਰਕੇ ਜੇ ਤੂੰ ਆਪਣੇ ਮਾਲਕ ਦਾ ਸਿਮਰਨ ਨਹੀਂ ਕੀਤਾ, ਤਾਂ ਜਿਉਂਦਿਆਂ ਹੀ ਤੂੰ ਮੁਰਦਿਆਂ ਵਿੱਚ ਸ਼ਾਮਲ ਹੋ ਗਿਆ। ਤੇਰੇ ਨਾਲ ਵੀ ਜੋ ਕੁਝ ਲੱਗ ਗਿਆ, ਉਹ ਵੀ ਭਿੱਟ ਗਿਆ, ਉਹ ਵੀ ਜੂਠਾ ਹੋ ਗਿਆ।
ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ। ਓਏ ਕਦੇ ਉਹਦੇ ਉਪਕਾਰਾਂ ਵੱਲ ਵੇਖ ਉਸ ਨਿਰੰਕਾਰ ਦੇ, ਕਿ ਜੇ ਤੈਂ ਰੱਬ ਵਿਸਾਰਿਆ, ਜੇ ਤੂੰ ਨਿਰੰਕਾਰ ਨੂੰ ਭੁਲਾਈ ਬੈਠਾ ਹੈ, ਨਹੀਂ ਸਿਮਰਨ ਕਰਦਾ, ਪਰ ਉਸਨੇ ਤੇਰੀ ਰੋਜੀ ਤਾਂ ਬੰਦ ਨਹੀਂ ਕੀਤੀ ਨਾ। ਤੈਨੂੰ ਤਾਂ ਉਸਨੇ ਸਦਾ ਯਾਦ ਰੱਖਿਆ, ਪਰ ਤੂੰ ਫਿਰ ਵੀ ਉਸ ਨੂੰ ਯਾਦ ਨਹੀਂ ਕਰਦਾ। ਇਸ ਲਈ ਉੱਠ ਜਾਗ ਸਵੇਰੇ। ਆ ਭਈ, ਇਹ ਸੋਹਣਾ ਮਨੁੱਖਾ ਜਨਮ ਜਿਹਨੂੰ ਦੇਵਤੇ ਵੀ ਲੋੜਦੇ ਹਨ, ਉਹ ਮੂਰਖਾ, ਤੂੰ ਇਸ ਦੀਆਂ ਕੀਮਤਾਂ ਹੀ ਨਹੀਂ ਸਮਝ ਰਿਹਾ। ਉੱਠ ਜਾਗ।